ਮੋਹਾਲੀ ਦੇ ਵਿੱਚ ਇੱਕ ਬੜੀ ਹੀ ਬੁਰੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ, ਜਿੱਥੇ ਕਿ ਕਬੱਡੀ ਕੱਪ ਹੋ ਰਿਹਾ ਸੀ, ਉੱਥੇ 6 ਹਮਲਾਵਰਾਂ ਵੱਲੋਂ ਹਮਲਾ ਕਰਕੇ ਇੱਕ ਖਿਡਾਰੀ ਜਿਸ ਨੂੰ ਕਿ ਉਹ ਮੌਕੇ ਤੇ ਹੀ ਦਮ ਤੋੜ ਗਿਆ ਤੇ ਪੁਲਿਸ ਨੇ ਆਪਣੀ ਕਾਰਵਾਈ ਸ਼ੁਰੂ ਕਰ ਦਿੱਤੀ ਕਿ ਉਹ ਲੋਕ ਕੌਣ ਸਨ ਛੇ, ਉਹ ਕੋਈ ਗੈਂਗਸਟਰ ਸਨ ਜਾਂ ਕੋਈ ਉਹਨਾਂ ਦੀ ਆਪਣੀ ਨਿੱਜੀ ਦੁਸ਼ਮਣੀ ਸੀ ਜਿਸ ਕਰਕੇ ਇਹ ਹਮਲਾ ਹੋਇਆ। ਮਨਕੀਰਤ ਔਲਖ ਜਿਸ ਦਾ ਕਿ ਉੱਥੇ ਵੱਡਾ ਅਖਾੜਾ ਸੀ, ਕਿਉਂਕਿ ਟੂਰਨਾਮੈਂਟ ਬੜਾ ਵੱਡਾ ਸੀ। ਪਹਿਲਾਂ ਆਪਾਂ ਵੇਖਿਆ ਕਿ ਕਿਵੇਂ ਇੱਕ ਖੇਡ ਮੇਲੇ ਦੌਰਾਨ ਸੰਦੀਪ ਨੰਗਲ ਅੰਬੀਆਂ, ਜੋ ਕਿ ਬੜਾ ਹੀ ਮਸ਼ਹੂਰ ਖਿਡਾਰੀ ਸੀ, ਜਿਸ ਨੂੰ ਗੈਂਗਸਟਰਾਂ ਵੱਲੋਂ ਉਸ ਉੱਪਰ ਹਮਲਾ ਕੀਤਾ ਗਿਆ ਤੇ ਉਸ ਨੂੰ ਮਾਰ ਮੁਕਾਇਆ। ਪਰ ਅੱਜ ਮੋਹਾਲੀ ਵਿਖੇ ਕਬੱਡੀ ਕੱਪ ਸੀ, ਜੋ ਕਿ ਬਹੁਤ ਜਿੱਥੇ ਵੱਡਾ ਇਨਾਮ ਸੀ। ਹੁਣ ਸਾਰਿਆਂ ਨੂੰ ਪਤਾ ਕਿਉਂਕਿ ਕਬੱਡੀ ਦਾ ਸੀਜ਼ਨ ਚੱਲ ਰਿਹਾ ਤੇ ਹੁਣ ਵੱਡੇ ਵੱਡੇ ਖਿਡਾਰੀ ਤੇ ਵੱਡੇ ਵੱਡੇ ਟੂਰਨਾਮੈਂਟਾਂ ਤੇ ਜਾਂਦੇ ਆ, ਜਿੱਥੇ ਕਿ ਇਨਾਮ ਵੀ ਭਾਰੀ ਹੁੰਦੇ ਆ, ਲੋਕ ਬੜੇ ਦਰਸ਼ਕ ਆਉਂਦੇ ਆ ਤੇ ਉੱਥੇ ਬੜਾ ਸਹਿਮ ਦਾ ਮਾਹੌਲ ਆ, ਕਿਉਂਕਿ ਇੱਕਦਮ ਜਦੋਂ ਗੋਲੀਆਂ ਚੱਲੀਆਂ ਲੋਕਾਂ ਦੇ ਵਿੱਚ ਡਰ ਪੈਦਾ ਹੋ ਗਿਆ। ਖਿਡਾਰੀ ਜੋ ਕਿ ਖੇਡਣ ਆਏ ਸੀ ਉਹਨਾਂ ਦੇ ਵਿੱਚ ਵੀ ਡਰ ਦਾ ਮਾਹੌਲ ਪੈਦਾ ਹੋ ਗਿਆ ਕਿ ਇਹ ਹੋ ਕੀ ਗਿਆ। ਸਭ ਨੂੰ ਪਤਾ ਕਿ ਅੱਜ ਕੱਲ੍ਹ ਕਬੱਡੀ ਦੇ ਵਿੱਚ ਕੀ ਹਾਲਾਤ ਚੱਲ ਰਹੇ ਨੇ। ਪਹਿਲਾਂ ਆਪਾਂ ਵੇਖਿਆ ਕਿ ਸ਼ਾਇਦ ਜਿਵੇਂ ਕਬੱਡੀ ਨੂੰ ਨਜ਼ਰ ਹੀ ਲੱਗ ਗਈ ਹੋਵੇ, ਬੁਲਟ ਤੇ ਜੱਗੂ ਹਾਕਮ ਵਾਲੀ ਹੈ ਇੱਕ ਵੱਡੇ ਟੂਰਨਾਮੈਂਟ ਤੇ ਜਿਨ੍ਹਾਂ ਦੀ ਨਿੱਕੀ ਜਿਹੀ ਗੱਲ ਤੋਂ ਬਹਿਸ ਹੋ ਗਈ। ਭਾਵੇਂ ਉਹਨਾਂ ਨੇ ਆਪਣੀ ਗੱਲ ਕਲੀਅਰ ਕਰ ਦਿੱਤੀ ਕਿ ਸਾਡਾ ਹੁਣ ਮਸਲਾ ਸੌਰਟ ਆਊਟ ਹੋ ਗਿਆ, ਪਰ ਫਿਰ ਵੀ ਜਿਵੇਂ ਲੱਗਦਾ ਕਿਸੇ ਚੀਜ਼ ਦੀ ਨਜ਼ਰ ਲੱਗ ਗਈ ਹੋਵੇ, ਉਹ ਮੈਚ ਕੈਂਸਲ ਹੋ ਗਿਆ। ਦਰਸ਼ਕ ਕਿੰਨੇ ਨਾਰਾਜ਼ ਹੋਏ ਉੱਥੇ ਜੋ ਟੂਰਨਾਮੈਂਟ ਦੇਖਣ ਆਏ ਸੀ। ਜੋ ਟੂਰਨਾਮੈਂਟ ਕਮੇਟੀ ਸੀ ਉਸਨੇ ਵੀ ਆਪਣਾ ਫੈਸਲਾ ਲਿਆ ਸੀ ਕਿ ਅਸੀਂ ਹੁਣ ਅੱਗੇ ਮੈਚ ਨਹੀਂ ਕਰਾਵਾਂਗੇ ਇਹ, ਤੇ ਜੋ ਇਹ ਸਾਰੀ ਬਣਦੀ ਰਕਮ ਆ ਇਹ ਗਰੀਬ ਕੁੜੀਆਂ ਦੇ ਵਿਆਹ ਤੇ ਲਾਵਾਂਗੇ। ਤੇ ਅੱਜ ਇੱਕ ਹੋਰ ਬੜੀ ਮੰਦਭਾਗੀ ਖਬਰ ਸਾਹਮਣੇ ਆਈ। ਹੁਣ ਅੱਗੇ ਪੁਲਿਸ ਦੱਸੇਗੀ ਕਿ ਉਹ ਹਮਲਾਵਰ ਕੌਣ ਸੀ, ਕਿਸ ਲਈ ਆਏ ਸੀ ਤੇ ਕਿਸ ਉੱਪਰ ਗੋਲੀਆਂ ਚਲਾਈਆਂ। ਸ਼ਾਇਦ ਉਹ ਠੀਕ ਆ ਜਿਸ ਉੱਪਰ ਗੋਲੀਆਂ ਚਲਾਈਆਂ, ਸਾਰੀ ਰਿਪੋਰਟ ਦੇਵੇਗੀ ਕਿਉਂਕਿ ਹਾਲੇ ਛਾਣਬੀਣ ਸ਼ੁਰੂ ਕੀਤੀ ਆ। ਪੁਲਿਸ ਮੌਕੇ ਤੇ ਪਹੁੰਚੀ, ਉਹਨਾਂ ਨੇ ਸਾਰਾ ਆਲਾ ਦੁਆਲਾ ਸੀਲ ਕਰ ਦਿੱਤਾ ਤੇ ਜਿੰਨੇ ਵੀ ਲੋਕ ਉੱਥੇ ਆਏ ਸੀ ਉਹਨਾਂ ਨੂੰ ਭਰੋਸਾ ਦਿਵਾਇਆ ਤੇ ਉਹਨਾਂ ਦੀ ਸੇਫਟੀ ਲਈ ਹੋਰ ਪੁਲਿਸ ਵੀ ਮੰਗਾਈ ਗਈ, ਕਿਉਂਕਿ ਉੱਥੇ ਬੜਾ ਡਰ ਦਾ ਮਾਹੌਲ ਪੈਦਾ ਹੋ ਗਿਆ ਸੀ। ਕਾਫੀ ਰਾਉਂਡ ਫਾਇਰ ਹੋਏ ਉੱਥੇ ਤੇ ਹੁਣ ਅੱਗੇ ਸਾਰੀ ਜਾਣਕਾਰੀ ਜਿਵੇਂ ਹੀ ਸਾਹਮਣੇ ਨਿਕਲ ਕੇ ਆਉਂਦੀ ਆ, ਅਸੀਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ।